ਅਮਰਜੀਤ ਸਿੰਘ ਫੌਜੀ ਦੀ ਰਚਨਾ ਕਾਲੇ ਲਿਖ ਨਾ ਲੇਖ। ਸਿਆਣਿਆਂ ਦਾ ਕਥਨ ਹੈ, ਜੈਸੀ ਸੰਗਤ ਵੈਸੀ ਰੰਗਤ। ਭਾਵ ਮਨੁੱਖ ਜਿਹੋ ਜਿਹੇ ਮਨੁੱਖਾਂ ਦੀ ਸੰਗਤ ਕਰਦਾ ਹੈ, ਉਸ ਦੇ ਮਨ ਮਸਤਕ ਵਿੱਚ ਉਹੋ ਜਿਹੇ ਵਿਚਾਰ ਪੈਦਾ ਹੋ ਜਾਂਦੇ ਹਨ ਅਤੇ ਉਸ ਦੀ ਰਹਿਣੀ ਬਹਿਣੀ, ਸੋਚਣੀ ਸਮਝਣੀ ਤੇ ਬੋਲਚਾਲ ਵੀ ਕੀਤੇ ਹੋਏ ਸੰਗ ਦੇ ਰੰਗ ਵਿੱਚ ਰੰਗੀ ਜਾਂਦੀ ਹੈ। ਜੇਕਰ ਸੰਗਤ ਬੁਰੀ ਹੋਵੇ ਤਾਂ ਮਨ ਵਿੱਚ ਵਿਚਾਰ ਵੀ ਬੁਰੇ ਆਉਣਗੇ ਤੇ ਕਹਿਣੀ ਕਰਨੀ ਵੀ ਨੀਵੇਂ ਦਰਜੇ ਦੀ ਹੋਵੇਗੀ। ਤੇ ਜੇਕਰ ਸੰਗਤ ਚੰਗੇ ਮਨੁੱਖਾਂ ਦੀ ਹੋਵੇ, ਚੰਗੀਆਂ ਕਿਤਾਬਾਂ ਨਾਲ ਯਾਰੀ ਹੋਵੇ, ਗੁਰਬਾਣੀ ਜਾਂ ਇਤਿਹਾਸ ਤੇ ਹੋਰ ਧਾਰਮਿਕ ਪੁਸਤਕਾਂ ਪੜ੍ਹਨ ਦਾ ਸ਼ੌਕ ਹੋਵੇ, ਤਾਂ ਸੁਭਾਵਿਕ ਹੈ ਕਿ ਮਨ ਵਿੱਚ ਸ਼ੁੱਧ ਵਿਚਾਰ ਪੈਦਾ ਹੋਣਗੇ ਤੇ ਕਹਿਣੀ ਕਰਨੀ ਤੇ ਬੋਲਚਾਲ ਵਿੱਚ ਵੀ ਮਿਠਾਸ, ਨਿਮਰਤਾ, ਸਹਿਣਸ਼ੀਲਤਾ ਤੇ ਦਇਆ ਭਾਵਨਾ ਨੱਕੋ ਨੱਕ ਭਰ ਜਾਵੇਗੀ, ਜੋ ਤੁਹਾਡੇ ਆਚਰਣ ਵਿੱਚੋਂ ਹਰ ਵਕਤ ਝਲਕੇਗੀ ਤੇ ਉਸ ਦੀ ਪਰਖ ਤੇ ਉਸ ਨੂੰ ਮਹਿਸੂਸ ਵੀ ਕੋਈ ਚੰਗੇ ਕਿਰਦਾਰ ਦਾ ਮਨੁੱਖ ਹੀ ਕਰ ਸਕਦਾ ਹੈ। ਜਦੋਂ ਮਨੁੱਖ ਗੁਰਬਾਣੀ ਨੂੰ ਸਹਿਜੇ ਸਹਿਜੇ ਪੜ੍ਹ ਕੇ ਵਿਚਾਰਦਾ ਹੈ, ਸਮਝਦਾ ਹੈ, ਤਾਂ ਉਸ ਦੀ ਸਿੱਖਿਆ ਤੇ ਸਿਧਾਂਤ ਮਨੁੱਖ ਦੇ ਹਿਰਦੇ ਵਿੱਚ ਵਸ ਜਾਂਦੇ ਹਨ, ਜਿਸ ਸਦਕਾ ਉਸ ਦਾ ਆਚਰਣ ਉੱਚਾ ਹੋ ਜਾਂਦਾ ਹੈ ਤੇ ਉਸ ਦੀ ਸੋਚ ਵਿੱਚ ਨਿਮਰਤਾ, ਹਲੀਮੀ ਤੇ ਮਿਠਾਸ ਭਰ ਜਾਂਦੀ ਹੈ, ਜਿਸ ਕਰਕੇ ਉਸ ਵੱਲੋਂ ਕਿਸੇ ਦਾ ਦਿਲ ਦੁਖਾਉਣਾ ਤਾਂ ਦੂਰ ਦੀ ਗੱਲ, ਉਹ ਕਿਸੇ ਨੂੰ ਮੰਦੇ ਸ਼ਬਦ ਬੋਲਣ ਤੋਂ ਵੀ ਗੁਰੇਜ਼ ਕਰਦਾ ਹੈ ਤੇ ਵੱਡੇ ਛੋਟੇ ਦਾ ਸਤਿਕਾਰ ਕਰਨਾ ਉਸ ਦੀ ਰੂਹ ਵਿੱਚ ਵਸ ਜਾਂਦਾ ਹੈ। ਇਹ ਮੈਂ ਹੋਰਾਂ ਵਿੱਚ ਵੀ ਮਹਿਸੂਸ ਕੀਤਾ ਤੇ ਮੇਰੇ ਨਾਲ ਵੀ ਵਾਪਰਿਆ। ਇਹ ਗੱਲ ਮੇਰੇ ਨਾਲ ਇੱਕ ਬਹੁਤ ਸਮਾਂ ਪਹਿਲਾਂ ਵਾਪਰੀ ਘਟਨਾ ਦੇ ਅਚਾਨਕ ਚੇਤੇ ਆ ਜਾਣ ਕਾਰਨ ਮੇਰੇ ਦਿਮਾਗ ਵਿੱਚ ਘੁੰਮਣ ਲੱਗੀ ਤੇ ਮੈਂ ਇਸ ਨੂੰ ਸ਼ਬਦਾਂ ਰਾਹੀਂ ਬਿਆਨ ਕਰਨ ਬਾਰੇ ਸੋਚਿਆ। ਹੋਇਆ ਇੰਜ ਕਿ ਸੰਨ 1991-92 ਵਿੱਚ ਫੌਜ ਦੀ ਨੌਕਰੀ ਦੌਰਾਨ ਮੇਰੀ ਡਿਊਟੀ ਕਿਸੇ ਬ੍ਰਿਗੇਡ ਹੈੱਡਕੁਆਟਰ ਦੇ ਗੁਰਦੁਆਰਾ ਸਾਹਿਬ ਵਿੱਚ ਮੁੱਖ ਸੇਵਾਦਾਰ ਦੇ ਤੌਰ ਤੇ ਲੱਗੀ ਹੋਈ ਸੀ, ਜਿਸ ਕਰਕੇ ਮੈਂ ਗੁਰਬਾਣੀ ਤਾਂ ਪੜ੍ਹਦਾ ਹੀ ਸੀ ਤੇ ਮੇਰੇ ਕੋਲ ਖੁੱਲ੍ਹਾ ਟਾਈਮ ਹੋਣ ਕਰਕੇ ਮੈਂ ਗੁਰਬਾਣੀ ਨੂੰ ਸਮਝਣ ਲਈ ਗੁਰਬਾਣੀ ਸਟੀਕ ਤੇ ਸਿੱਖ ਇਤਿਹਾਸ ਦੀਆਂ ਕਿਤਾਬਾਂ, ਰਸਾਲੇ ਬਹੁਤ ਜ਼ਿਆਦਾ ਪੜ੍ਹਦਾ ਹੁੰਦਾ ਸੀ ਤੇ ਇਸ ਦਾ ਅਸਰ ਮੇਰੇ ਮਨ ਮਸਤਕ ਤੇ ਹੋਣਾ ਸੁਭਾਵਿਕ ਹੀ ਸੀ। ਇੱਕ ਵਾਰ ਸਾਡਾ ਸਾਰਾ ਬ੍ਰਿਗੇਡ ਐਕਸਰਸਾਈਜ਼ ਭਾਵ ਲੜਾਈ ਦੀ ਟ੍ਰੇਨਿੰਗ ਲਈ ਕਿਸੇ ਦੂਸਰੀ ਲੋਕੇਸ਼ਨ ਤੇ ਗਿਆ ਹੋਇਆ ਸੀ ਤੇ ਮੈਨੂੰ ਗੁਰਦੁਆਰਾ ਸਾਹਿਬ ਹੀ ਰਹਿਣ ਲਈ ਉੱਥੇ ਹੀ ਛੱਡ ਦਿੱਤਾ। ਫਿਰ ਇੱਕ ਦਿਨ ਐਤਵਾਰ ਨੂੰ ਬਾਅਦ ਦੁਪਹਿਰ ਸਾਡੇ ਡਿਪਟੀ ਕਮਾਂਡਰ ਸਾਹਿਬ ਨੇ ਗੋਲਫ ਖੇਡਣ ਜਾਣਾ ਸੀ। ਉਹਨਾਂ ਦੇ ਨਾਲ ਉਹਨਾਂ ਦਾ ਹੈਲਪਰ ਵੀ ਸੀ ਤੇ ਮੈਨੂੰ ਵੀ ਹੁਕਮ ਮਿਲਿਆ ਕਿ ਮੈਂ ਉਹਨਾਂ ਦੀ ਮਦਦ ਲਈ ਉਹਨਾਂ ਦੇ ਨਾਲ ਜਾਵਾਂ। ਵੈਸੇ ਤਾਂ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੂੰ ਕਿਤੇ ਬਾਹਰ ਨਹੀਂ ਭੇਜਿਆ ਜਾਂਦਾ, ਪਰ ਹੋਰ ਜਵਾਨ ਹਾਜ਼ਰ ਨਾ ਹੋਣ ਕਾਰਨ ਉਸ ਦਿਨ ਮੈਨੂੰ ਭੇਜ ਦਿੱਤਾ ਗਿਆ। ਇੰਨੇ ਨੂੰ ਅਫਸਰ ਸਾਹਿਬਾਨ ਦੀ ਗੱਡੀ ਆ ਗਈ ਤੇ ਮੈਂ ਵੀ ਉਸ ਵਿੱਚ ਬੈਠ ਗਿਆ ਤੇ ਗੋਲਫ ਗਰਾਊਂਡ ਪਹੁੰਚ ਗਏ। ਮੇਰੀ ਡਿਊਟੀ ਲੱਗੀ ਕਿ ਜੋ ਬਾਹਰੋਂ ਪਿੰਡਾਂ ਵਿੱਚੋਂ ਸਿਵਲੀਅਨ ਲੋਕ ਆਉਂਦੇ ਸਨ, ਉਹਨਾਂ ਨੂੰ ਕੁਝ ਸਮੇਂ ਲਈ ਰੋਕਣਾ ਹੈ ਤਾਂ ਕਿ ਹਿੱਟ ਲਾਉਣ ਸਮੇਂ ਧਿਆਨ ਨਾ ਭਟਕੇ ਤੇ ਜਾਂ ਫਿਰ ਬਾਲ ਉਹਨਾਂ ਲੋਕਾਂ ਦੇ ਨਾ ਵੱਜੇ। ਮੈਨੂੰ ਇਸ਼ਾਰਾ ਮਿਲਿਆ ਕਿ ਸਾਹਿਬ ਹਿੱਟ ਲਾਉਣਗੇ ਤੇ ਉਸੇ ਸਮੇਂ ਇੱਕ 60-70 ਸਾਲਾ ਮਾੜਕੂ ਜਿਹਾ ਸਿਵਲੀਅਨ ਬਜ਼ੁਰਗ ਸਾਈਕਲ ਤੇ ਆਉਂਦਾ ਦਿਸਿਆ। ਮੈਂ ਉਸ ਨੂੰ ਉੱਥੇ ਹੀ ਰੁਕਣ ਲਈ ਇਸ਼ਾਰਾ ਕੀਤਾ, ਪਰ ਉਹ ਨਾ ਰੁਕਿਆ। ਮੈਂ ਉੱਚੀ ਉੱਚੀ ਰੌਲਾ ਪਾਉਂਦਾ ਉਸ ਵੱਲ ਭੱਜਿਆ, "ਉਹ ਬਾਬਾ ਰੁਕ ਜਾ, ਉਹ ਬਾਬਾ ਰੁਕ ਜਾ।" ਪਰ ਉਹ ਨਾ ਰੁਕਿਆ ਤੇ ਸਾਹਿਬ ਨੇ ਹਿੱਟ ਮਾਰੀ ਤੇ ਉਹ ਗਲਤ ਹੋ ਗਈ ਤੇ ਬਾਲ ਵੀ ਗੁਆਚ ਗਈ। ਮੈਂ ਉਸ ਬਜ਼ੁਰਗ ਕੋਲ ਜਾ ਕੇ ਕਿਹਾ, "ਤੈਨੂੰ ਦਿਸਦਾ ਨਹੀਂ ਕਿ ਸੁਣਾਈ ਨਹੀਂ ਦਿੰਦਾ? ਮੈਂ ਕਿੰਨਾ ਰੌਲਾ ਪਾਇਆ ਕਿ ਰੁਕ ਜਾ।" ਮੈਂ ਉਸ ਨੂੰ ਅਜੇ ਕਹਿ ਹੀ ਰਿਹਾ ਸੀ ਕਿ ਸਾਹਿਬ ਨੇ ਮੈਨੂੰ ਕੋਲ ਬੁਲਾਇਆ ਤੇ ਮੇਰੇ ਤੇ ਕਾਫੀ ਗੁੱਸਾ ਝਾੜਿਆ ਤੇ ਫਿਰ ਬੋਲੇ, "ਜਾ ਕੇ ਉਸ ਤੇ ਦੋ ਥੱਪੜ ਮਾਰ।" ਮੈਂ ਭੱਜਿਆ ਭੱਜਿਆ ਗਿਆ ਤੇ ਜਾ ਕੇ ਮੈਂ ਉਸ ਨੂੰ ਝੱਗੇ ਤੋਂ ਫੜ ਕੇ ਝੰਜੋੜ ਕੇ ਜੇ ਛੱਡ ਦਿੱਤਾ ਤੇ ਕਿਹਾ ਕਿ ਪਿੱਛੇ ਹੋ ਕੇ ਖੜ੍ਹ ਜਾ, ਜਿੰਨਾ ਚਿਰ ਮੈਂ ਨਹੀਂ ਕਹਿੰਦਾ ਜਾਣਾ ਨਹੀਂ। ਉਹ ਬਜ਼ੁਰਗ ਦੂਰ ਹੋ ਕੇ ਸਾਈਕਲ ਸਟੈਂਡ ਤੇ ਲਾ ਕੇ ਭੁੰਜੇ ਬੈਠ ਗਿਆ। ਸਾਹਿਬ ਨੇ ਮੈਨੂੰ ਫਿਰ ਕੋਲ ਬੁਲਾਇਆ ਤੇ ਬੋਲੇ, "आपको थप्पड़ नहीं मारना आता? मैंने आपको बोला था कि उसको दो थप्पड़ मारो।" ਮੈਂ ਸਾਵਧਾਨ ਖੜ੍ਹਾ ਹੋ ਕੇ ਹੌਲੀ ਜਿਹੇ ਕਿਹਾ, "साहब, वो मेरे बाप की उम्र का है, मैं उसको थप्पड़ कैसे मार सकता हूँ?" साहब फिर बोले, "मैं मार के दिखाऊं थप्पड़ कैसे मारा जाता है?" ਮੈਂ ਕਿਹਾ, "ਸਰ, आप मार सकते हो, आप बड़े हो।" ਮੇਰੀ ਗੱਲ ਸੁਣਦੇ ਹੀ ਸਾਹਿਬ ਬੋਲੇ, "अमरजीत सिंह, अब आप फौजी नहीं रहे, आप बाबा जी हो गए हो। जाओ गाड़ी में, जोंगे में बैठो, चलते हैं।" ਤੇ ਫਿਰ ਆਪਣੇ ਹੈਲਪਰ ਨੂੰ ਕਿਹਾ ਕਿ ਸਮਾਨ ਰੱਖੋ ਗੱਡੀ ਵਿੱਚ, ਘਰ ਚੱਲੀਏ। ਸਮਾਨ ਰੱਖਿਆ ਤੇ ਮੈਂ ਪਹਿਲਾਂ ਹੀ ਗੱਡੀ ਵਿੱਚ ਬੈਠ ਗਿਆ ਸੀ। ਉਹ ਗੱਡੀ ਵਿੱਚ ਬੈਠੇ ਤੇ ਗੱਡੀ ਸਾਹਿਬ ਦੇ ਬੰਗਲੇ ਪਹੁੰਚ ਗਈ। ਹੈਲਪਰ ਸਮਾਨ ਚੁੱਕ ਕੇ ਤੁਰ ਗਿਆ। ਸਾਹਿਬ ਗੱਡੀ 'ਚੋਂ ਉਤਰੇ, ਡਰਾਈਵਰ ਨੇ ਸਲੂਟ ਮਾਰਿਆ ਤੇ ਮੈਂ ਵੀ ਉਤਰ ਕੇ ਪਿੱਛੇ ਜਿਹੇ ਹੋ ਕੇ ਖੜ੍ਹ ਗਿਆ। ਸਾਹਿਬ ਨੇ ਮੇਰੇ ਵੱਲ ਇਸ਼ਾਰਾ ਕਰਕੇ ਕਿਹਾ, "आओ मेरे साथ।" ਮੈਂ ਮਗਰ ਮਗਰ ਤੁਰ ਪਿਆ। ਅੰਦਰ ਜਾ ਕੇ ਮੈਨੂੰ ਕੁਰਸੀ ਤੇ ਬੈਠਣ ਲਈ ਇਸ਼ਾਰਾ ਕੀਤਾ, ਪਰ ਮੈਂ ਖੜ੍ਹਾ ਰਿਹਾ, ਕਿਉਂਕਿ ਫੌਜ ਵਿੱਚ ਵੱਡੇ ਅਫਸਰ ਦੇ ਸਾਹਮਣੇ ਮੇਰੇ ਰੈਂਕ ਵਾਲੇ ਨੂੰ ਕੁਰਸੀ ਤੇ ਬੈਠਣ ਦੀ ਸ਼ਾਇਦ ਇਜਾਜ਼ਤ ਨਹੀਂ ਸੀ। ਸਾਹਿਬ ਬੋਲੇ, "ਬੈਠੋ ਬੈਠੋ, घबराते क्यों हो?" ਮੈਂ ਬੈਠ ਗਿਆ ਤੇ ਫਿਰ ਮੇਰੇ ਲਈ ਮੇਮ ਸਾਹਿਬ ਦੁੱਧ ਦਾ ਗਲਾਸ ਲੈ ਕੇ ਆਈ। ਮੈਂ ਝਿਜਕਦੇ ਝਿਜਕਦੇ ਨੇ ਪੀ ਲਿਆ। ਫਿਰ ਸਾਹਿਬ ਬੋਲੇ, "हाँ जी बाबा जी, दूध पी लिया?" ਮੈਂ ਕਿਹਾ, "हाँ जी ਸਰ।" ਤੇ ਫਿਰ ਡਰਾਈਵਰ ਨੂੰ ਆਵਾਜ਼ ਮਾਰੀ ਕਿ "इनको ਗੁਰਦੁਆਰਾ ਸਾਹਿਬ छोड़ आओ।" ਮੈਂ ਗੱਡੀ ਵਿੱਚ ਬੈਠਿਆ ਤੇ ਜੌਂਗਾ ਬ੍ਰਿਗੇਡ ਹੈੱਡਕੁਆਰਟਰ ਦੇ ਗੁਰਦੁਆਰਾ ਸਾਹਿਬ ਦੇ ਗੇਟ ਅੱਗੇ ਆ ਕੇ ਰੁਕਿਆ। ਮੈਂ ਉੱਤਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕੀਤੀ ਤੇ ਸੋਚਣ ਲੱਗਾ ਕਿ ਫੌਜੀ ਮੈਂ ਨਹੀਂ ਰਿਹਾ, ਜਾਂ ਫੌਜੀ ਡਿਪਟੀ ਕਮਾਂਡਰ ਸਾਹਿਬ ਵੀ ਨਹੀਂ ਰਹੇ, ਜਾਂ ਅਸੀਂ ਦੋਵੇਂ ਅਸਲ ਫੌਜੀ ਹੋ ਗਏ ਸੀ। ਇਹ ਸਵਾਲ ਅੱਜ ਤੱਕ ਸਮਝ ਵਿੱਚ ਨਹੀਂ ਆਇਆ ਹੈ। ਧੰਨਵਾਦ।